ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ, ਜਾਂ ਇਉਂ ਕਹਿ ਲਈਏ ਜਿਹੜੀ ਸਾਰੀ ਦੀ ਸਾਰੀ ਅਸ਼ਟਪਦੀ ਹੈ ਨਾ, ਇਹ ਬੇਨਤੀ ਰੂਪ ਵਿੱਚ ਹੈ। ਗੁਰਬਾਣੀ ਦੇ ਕਈ ਰੂਪ ਨੇ, ਗੁਰਬਾਣੀ ਦੇ ਕੁਝ ਹਿੱਸੇ ਨੇ ਜਿਹੜੇ ਸਾਡੇ ਜੀਵਨ ਦੀ ਬਚਪਨ, ਜਵਾਨੀ, ਬੁਢਾਪਾ, ਇਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਜਿਵੇਂ ਪਹਿਰੇ ਆਉਂਦੇ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ, ਤੀਸਰੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਨੇ ਲਿਖੇ ਨੇ। ਬਾਣੀ ਖੁਸ਼ੀ ਦੇ ਮੌਕੇ ਤੇ ਪੜ੍ਹੀ ਜਾਣ ਵਾਲੇ ਸ਼ਬਦ ਵੀ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਗੁਰਬਾਣੀ ਦੇ ਅੰਦਰ ਗਮੀ ਦੇ ਟਾਈਮ ਗੁਰੂ ਦੀ ਬਾਣੀ ਦਾ ਪਾਵਨ ਆਸਰਾ ਲੈਣ ਵਾਸਤੇ ਵੀ ਸ਼ਬਦ ਹੈਗੇ ਨੇ। ਅਲਾਹਣੀਆਂ ਦਾ ਪਾਠ ਹੈ, ਰਾਮਕਲੀ ਸੱਦ ਹੈ, ਨੌਵੇਂ ਪਾਤਸ਼ਾਹ ਜੀਆਂ ਦੀ ਪਾਵਨ ਬਾਣੀ ਹੈ। ਗੁਰਬਾਣੀ ਦੇ ਅੰਦਰ ਮਨੁੱਖ ਨੂੰ ਸਿੱਖਿਆਦਾਇਕ, ਪ੍ਰੇਰਨਾਦਾਇਕ ਬਹੁਤ ਕੁਝ ਲਿਖਿਆ ਤੇ ਨਾਲ ਹੀ ਬਾਣੀ ਦਾ ਇੱਕ ਰੂਪ ਇਹ ਵੀ ਹੈ ਕਿ ਅਸੀਂ ਅਰਦਾਸ ਬੇਨਤੀ ਗੁਰੂ ਦੇ ਅੱਗੇ ਕੀ ਕਰਨੀ ਹੈ। ਗੁਰਬਾਣੀ ਦੇ ਅੰਦਰ ਇਹ ਵੀ ਇੱਕ ਵਿਸ਼ਾ ਆਉਂਦਾ ਹੈ ਜਿਸ ਦੇ ਬਾਰੇ ਸਤਿਗੁਰ ਪਾਤਸ਼ਾਹ ਜੀ ਇਸ ਅਸ਼ਟਪਦੀ ਵਿੱਚ ਵਿਸਤਾਰ ਨਾਲ ਦੱਸਦੇ ਨੇ, ਫਰਮਾਨ ਕਰਦੇ ਹਨ ਸ਼ਲੋਕ ਦੇ ਵਿੱਚ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਫਿਰਤ ਫਿਰਤ ਪ੍ਰਭ ਆਇਆ, ਹੇ ਪ੍ਰਭੂ ਮੈਂ ਫਿਰਦਾ ਫਿਰਦਾ ਭਟਕਦਾ ਭਟਕਦਾ ਕਈ ਜਨਮਾਂ ਤੋਂ ਤੇਰੇ ਲੜ ਐਸ ਜਨਮ ਦੇ ਵਿੱਚ ਆ ਕੇ ਲੱਗਾ ਅਖੀਰ ਨੂੰ। ਕਿਉਂਕਿ ਪਾਵਨ ਬਾਣੀ ਦੇ ਅੰਦਰ ਇੱਕ ਹੋਰ ਸ਼ਬਦ ਵੀ ਆਉਂਦਾ ਹੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮੈਂ ਪਹਿਲਾਂ ਅੱਗੇ ਇੱਕ ਦਿਨ ਵੀ ਆਪਾਂ ਇਹ ਜ਼ਿਕਰ ਕੀਤਾ ਸੀ ਕਿ ਗੁਰਬਾਣੀ ਕੋਈ ਇੱਕ ਜਨਮ ਦੀ ਨਹੀਂ, ਸਾਡੇ ਪਿਛਲੇ ਕਈ ਜਨਮਾਂ ਜਨਮਾਂ ਜਨਮਾਂਤਰਾਂ ਦੇ ਮੈਲ ਨੂੰ ਧੋਣ ਦੀ ਸਮਰੱਥਾ ਰੱਖਦੀ ਹੈ। ਇਹ ਇੱਕ ਜਨਮ ਨੂੰ ਸੁਧਾਰਨ ਦਾ ਵੇਲਾ ਨਹੀਂ, ਇਹ ਸਾਡੇ ਜਨਮਾਂ ਜਨਮਾਂ ਨੂੰ, ਪਿਛਲੇ ਜਨਮਾਂ ਨੂੰ ਸੁਧਾਰਨ ਦਾ ਵੀ ਵੇਲਾ ਹੈ। ਇਸੇ ਕਰਕੇ ਤਾਂ ਇਹ ਬਚਨ ਆਇਆ, ਬਹੁਤ ਜਨਮ ਵਿਛਰੇ ਥੇ ਮਾਧੋ, ਕਿ ਮੈਂ ਰਵਿਦਾਸ ਭਗਤ ਜੀਆਂ ਦਾ ਇਹ ਸ਼ਬਦ ਹੈ, ਕਹਿਣ ਲੱਗੇ ਕਿ ਮੈਂ ਬੜੇ ਜਨਮਾਂ ਦਾ ਤੇਰੇ ਤੋਂ ਟੁੱਟਿਆ ਹੋਇਆ ਵਾਂ, ਇਹ ਜਨਮ ਤੁਮਾਰੇ ਲੇਖੇ, ਮੇਰਾ ਇਹ ਜਨਮ ਤੇਰੇ ਲੇਖੇ ਲੱਗ ਜਾਵੇ, ਮੇਰੇ ਤੇ ਕਿਰਪਾ ਕਰ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਚਿਰ ਬਹੁਤ ਸਮਾਂ ਹੋ ਗਿਆ ਤੇਰੇ ਦਰਸ਼ਨ ਕੀਤਿਆਂ ਨੂੰ, ਇੱਕ ਆਸ ਤੇ ਜੀਵਨ ਜੀ ਰਿਹਾ ਕਿ ਇਸ ਜਨਮ ਵਿੱਚ ਤੇਰਾ ਦਰਸ਼ਨ ਦਿਦਾਰਾ ਮੈਨੂੰ ਮਿਲ ਜਾਵੇਗਾ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਫਿਰਤ ਫਿਰਤ ਪ੍ਰਭ ਆਇਆ, ਬੜੇ ਜਨਮਾਂ ਤੋਂ ਭਟਕਦਾ ਭਟਕਾਉਂਦਾ, ਵੱਖੋ ਵੱਖ ਜੂਨੀਆਂ ਨੂੰ ਭੋਗਦਾ, ਇਸ ਜਨਮ ਦੇ ਵਿੱਚ ਮੈਂ ਤੇਰੇ ਦਰ ਤੇ ਆ ਪਿਆ ਵਾਂ। ਜਿਸ ਵਿੱਚ ਸਤਿਗੁਰਾਂ ਨੇ ਆਖਿਆ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ ਮਨੁੱਖਾ ਸਰੀਰ, ਮਨੁੱਖਾ ਜਨਮ ਗੋਬਿੰਦ ਨੂੰ ਮਿਲਣ ਦੀ। ਤੇ ਅਗਲਾ ਬਚਨ ਹੈ ਪਰਿਆ ਤਉ ਸਰਨਾਏ, ਮੈਂ ਤੇਰੀ ਸ਼ਰਨ ਵਿੱਚ ਆ ਗਿਆ ਵਾਂ। ਅਗਲੇ ਬਚਨ ਵਿੱਚ ਕਹਿਣ ਲੱਗੇ ਨਾਨਕ ਕੀ ਪ੍ਰਭ ਬੇਨਤੀ, ਹੇ ਵਾਹਿਗੁਰੂ ਮੇਰੀ ਦਾਸ ਦੀ, ਮੇਰੀ ਸੇਵਕ ਦੀ ਤੇਰੇ ਦਰ ਦੇ ਉੱਤੇ ਇੱਕ ਬੇਨਤੀ ਹੈ, ਅਰਦਾਸ ਹੈ। ਕੀ ਅਰਦਾਸ ਹੈ? ਆਪਣੀ ਭਗਤੀ ਲਾਏ। ਲਾਏ ਦਾ ਮਤਲਬ ਹੈ ਜੋੜ ਲੈਣਾ। ਕਹਿਣ ਲੱਗੇ ਮੈਨੂੰ ਇਸ ਜਨਮ ਦੇ ਵਿੱਚ ਆਪਣੀ ਭਗਤੀ ਵਿੱਚ ਜੋੜ ਲੈ, ਮੇਰੇ ਤੇ ਕਿਰਪਾ ਕਰ। ਮਨ ਭਟਕਦਾ, ਇਹ ਕਾਬੂ ਵਿੱਚ ਨਹੀਂ ਮੇਰੇ ਆਉਂਦਾ। ਜਿਸ ਨੂੰ ਆਖਿਆ ਕਿ ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਇਹ ਮਹਾਬਲੀਆਂ ਦਾ ਮਹਾਬਲੀ ਹੈ। ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਮਹਾਬਲੀ ਦੱਸਿਆ ਤੇ ਮਨ ਇਹਨਾਂ ਮਹਾਬਲੀਆਂ ਦਾ ਵੀ ਸਰਦਾਰ ਹੈ, ਇਹਨਾਂ ਤੋਂ ਕੰਮ ਕਰਵਾ ਰਿਹਾ। ਕਹਿਣ ਲੱਗੇ ਮੇਰੇ ਤੇ ਕਿਰਪਾ ਕਰ, ਮੇਰੇ ਮਨ ਨੂੰ ਇਸ ਜਨਮ ਦੇ ਵਿੱਚ ਆਪਣੀ ਭਗਤੀ 'ਚ ਜੋੜ ਲੈ। ਅੱਗੇ ਅਸ਼ਟਪਦੀ ਚੱਲਦੀ ਹੈ, ਫਰਮਾਨ ਕਰਦੇ ਹਨ ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਜਾਚਕ ਸ਼ਬਦ ਦਾ ਮਤਲਬ ਹੈ ਮੰਗਤਾ। ਕਹਿਣ ਲੱਗੇ ਵਾਹਿਗੁਰੂ ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੇਰੇ ਤੇ ਕਿਰਪਾ ਕਰ। ਜਾਚਕ ਜਨ, ਇਹ ਮੰਗਤਾ ਮਨੁੱਖ, ਜਾਚੈ, ਜਾਚੈ ਦਾ ਮਤਲਬ ਹੈ ਮੰਗਣਾ, ਪ੍ਰਭ ਦਾਨ, ਪ੍ਰਭੂ ਤੇਰੇ ਨਾਮ ਦਾ ਦਾਨ, ਤੇਰੇ ਨਾਮ ਦੀ ਦਾਤ ਮੈਂ ਤੇਰੇ ਕੋਲੋਂ ਮੰਗਤਾ ਬਣ ਕੇ ਮੰਗਦਾ ਹਾਂ। ਇਸ ਤੋਂ ਅਗਲੇ ਬਚਨ ਵਿੱਚ ਕਹਿਣ ਲੱਗੇ ਕਰ ਕਿਰਪਾ ਦੇਵੋ ਹਰ ਨਾਮ, ਹੇ ਵਾਹਿਗੁਰੂ ਮੇਰੇ ਤੇ ਕਿਰਪਾ ਕਰ, ਮੈਨੂੰ ਆਪਣੇ ਨਾਮ ਦੀ ਦਾਤ ਦੇ ਦੇ, ਮੈਨੂੰ ਬਖਸ਼ ਦੇ ਇਸ ਜਨਮ ਦੇ ਅੰਦਰ ਮੈਂ ਤੇਰਾ ਨਾਮ ਜਪਣ ਲੱਗ ਜਾਵਾਂ, ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਜਾਵਾਂ। ਸਾਧ ਜਨਾਂ ਕੀ ਮੰਗੋ ਧੂਰ, ਪਾਰ ਬ੍ਰਹਮ ਮੇਰੀ ਸ਼ਰਧਾ ਪੂਰ। ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਹੇ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਨੀ, ਇਹ ਸਾਡੇ ਸਾਰਿਆਂ ਦੀ ਅਰਦਾਸ ਬੇਨਤੀ ਹੋਣੀ ਚਾਹੀਦੀ ਹੈ। ਇਹ ਅਸ਼ਟਪਦੀ ਹੀ ਅਰਦਾਸ ਦੀ ਹੈ। ਕਹਿਣ ਲੱਗੇ ਸਾਧ ਜਨਾਂ ਕੀ ਮੰਗੋ ਧੂਰ, ਮੇਰੇ ਤੇ ਕਿਰਪਾ ਕਰ, ਮੈਂ ਇੱਕ ਦਾਤ ਮੰਗਦਾ, ਤੇਰੇ ਨਾਮ ਜਪਣ ਵਾਲਿਆਂ ਦੇ ਪੈਰਾਂ ਦੀ ਖਾਕ ਮੈਨੂੰ ਪ੍ਰਾਪਤ ਹੋ ਜਾਏ। ਆਪਾਂ ਕੀਰਤਨ ਸੋਹਲੇ ਵਿੱਚ ਵੀ ਅਖੀਰਲੀ ਪੰਕਤੀ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ, ਮੈਨੂੰ ਸੰਤਾਂ ਦੇ ਚਰਨਾਂ ਦੀ ਧੂੜ ਬਣਾ ਦੇ, ਮੈਂ ਤੇਰੇ ਕੋਲੋਂ ਹੋਰ ਕੁਝ ਨਹੀਂ ਮੰਗਦਾ। ਇਹ ਬੜੀ ਵੱਡੀ ਇੱਕ ਦਾਤ ਹੈ। ਅਸਲ ਦੇ ਵਿੱਚ ਸੰਤ ਜਨਾਂ ਦੇ ਚਰਨਾਂ ਦੀ ਧੂੜ ਦਾ ਮਤਲਬ ਹੈ ਉਹਨਾਂ ਦੇ ਮਗਰ ਚੱਲਣਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ। ਸਾਧ ਜਨਾਂ ਕੀ ਮੰਗੋ ਧੂਰ, ਮੈਨੂੰ ਤੇਰੇ ਸਾਧ ਜਨਾਂ ਦੀ ਸੰਗਤ ਮਿਲ ਜਾਵੇ, ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ। ਅਗਲਾ ਬਚਨ ਕਹਿਣ ਲੱਗੇ, ਪਾਰ ਬ੍ਰਹਮ ਮੇਰੀ ਸ਼ਰਧਾ ਪੂਰ, ਮੇਰੀ ਮੇਰੇ ਤੇ ਕਿਰਪਾ ਕਰ, ਮੇਰੀ ਇਸ ਸ਼ਰਧਾ ਨੂੰ, ਮੇਰੀ ਇਸ ਇੱਛਾ ਨੂੰ ਪੂਰੀ ਕਰ ਦੇ। ਅਗਲਾ ਬਚਨ, ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੇ ਧਿਆਵੋ। ਕਹਿਣ ਲੱਗੇ ਮੇਰੇ ਤੇ ਇੱਕ ਕਿਰਪਾ ਕਰ, ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਮੈਂ ਹਮੇਸ਼ਾ ਹੀ ਤੇਰੇ ਗੁਣ ਗਾਉਂਦਾ ਰਵਾਂ, ਸਦਾ ਹੀ। ਕੋਈ ਦਿਨ ਐਸਾ ਨਾ ਜਾਵੇ, ਕੋਈ ਸਮਾਂ ਐਸਾ ਨਾ ਜਾਵੇ, ਇੱਥੋਂ ਤੱਕ ਕੋਈ ਸਵਾਸ ਮੇਰਾ ਐਸਾ ਨਾ ਵਿਰਥਾ ਜਾਵੇ ਜਿਸ ਵਿੱਚ ਤੇਰੀ ਯਾਦ ਨਾ ਹੋਵੇ। ਸਾਸ ਸਾਸ ਪ੍ਰਭ ਤੁਮੇ ਧਿਆਵੋ, ਹਰ ਇੱਕ ਸਵਾਸ ਦੇ ਨਾਲ ਮੈਂ ਤੇਰੇ ਨਾਮ ਨੂੰ ਜਪਾਂ, ਤੈਨੂੰ ਚੇਤੇ ਰੱਖਾਂ। ਅਗਲਾ ਬਚਨ ਕਹਿਣ ਲੱਗੇ, ਚਰਨ ਕਮਲ ਸਿਉ ਲਾਗੇ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਤੇਰੇ ਕਮਲ ਚਰਨ, ਕਮਲ ਫੁੱਲ ਵਰਗੇ ਚਰਨ, ਸੋਹਣੇ ਚਰਨ, ਇਹਨਾਂ ਚਰਨਾਂ ਦੇ ਨਾਲ ਮੇਰੀ ਪ੍ਰੀਤ ਬਣ ਆਵੇ। ਚਰਨ ਕਮਲ ਸਿਉ ਲਾਗੇ ਪ੍ਰੀਤ, ਤੇਰੇ ਚਰਨਾਂ ਦੇ ਨਾਲ ਮੇਰਾ ਪਿਆਰ ਪੈ ਜਾਵੇ, ਤੇਰੇ ਦਰ ਘਰ ਦੇ ਨਾਲ ਪ੍ਰੀਤ ਬਣ ਆਵੇ। ਭਗਤ ਕਰੋ ਪ੍ਰਭ ਕੀ ਨਿਤ ਨੀਤ, ਕਹਿਣ ਲੱਗੇ ਸਦਾ ਹੀ ਪ੍ਰਭੂ ਦੀ ਭਗਤੀ ਕਰਦਾ ਰਵਾਂ, ਕੋਈ ਸਮਾਂ ਐਸਾ ਨਾ ਜਾਵੇ ਜਦੋਂ ਤੇਰੀ ਯਾਦ ਮੇਰੇ ਮਨ ਤੋਂ ਵਿਸਰੇ, ਮੇਰੇ ਤੇ ਇਹ ਕਿਰਪਾ ਕਰਨੀ। ਅਗਲਾ ਬਚਨ, ਅਖੀਰਲੇ ਬਚਨ ਵਿੱਚ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਕਹਿਣ ਲੱਗੇ ਵਾਹਿਗੁਰੂ ਮੇਰੇ ਤੇ ਕਿਰਪਾ ਕਰਨੀ, ਪ੍ਰਭੂ ਦਾ ਨਾਮ ਹੀ ਇੱਕ ਮੇਰੀ ਓਟ ਅਤੇ ਇੱਕ ਮੇਰਾ ਆਸਰਾ ਬਣ ਜਾਵੇ। ਤੇਰੇ ਨਾਮ ਤੋਂ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ ਚਾਹੀਦਾ, ਹੋਰ ਕਿਸੇ ਦਾ ਸਹਾਰਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਮੋਹ ਛੰਦਾ ਦਾ ਮਤਲਬ ਹੈ ਕਿਸੇ ਦੀ ਅਧੀਨਗੀ। ਚੇਤੇ ਰੱਖਣੀ, ਅਧੀਨਗੀ ਮਾੜੀ ਮਾੜੀ ਹੈ, ਚਾਹੇ ਕਿਸੇ ਦੀ ਵੀ ਅਧੀਨਗੀ ਹੋਵੇ। ਜਦੋਂ ਮਨੁੱਖ ਕਿਸੇ ਦੇ ਆਸਰੇ ਤੇ ਹੋ ਜਾਂਦਾ, ਇੱਥੋਂ ਤੱਕ ਬਾਣੀ ਨੇ ਕਹਿ ਦਿੱਤਾ ਕਿ ਦੁਨੀਆ ਦੇ ਲੋਕਾਂ ਦੀ ਤੇ ਛੱਡੋ, ਜਦੋਂ ਮਨੁੱਖ ਆਪਣੇ ਪਰਿਵਾਰ ਦੇ ਆਸਰੇ ਹੋ ਜਾਵੇ, ਆਪਣੇ ਬੱਚਿਆਂ ਦੇ ਆਸਰੇ ਹੋ ਜਾਵੇ, ਬੱਚੇ ਆਪਣੇ ਮਾਤਾ ਪਿਤਾ ਦੇ ਆਸਰੇ ਹੋਣ, ਚੇਤੇ ਰੱਖਣਾ ਉਹ ਆਸਰਾ ਕਦੋਂ ਡੋਲ ਜਾਵੇ ਇਸ ਦਾ ਕੋਈ ਪਤਾ ਨਹੀਂ ਜੇ ਲੱਗਦਾ। ਇਸ ਕਰਕੇ ਆਖਿਆ ਕਿ ਇਹਨਾਂ ਆਸਰਿਆਂ ਦੇ ਨਾਲੋਂ ਵੱਡਾ ਆਸਰਾ ਉਸ ਪ੍ਰਭੂ ਦੇ ਪਰਮਾਤਮਾ ਦੇ ਨਾਮ ਦਾ ਹੈ। ਉਹਦੇ ਆਸਰੇ ਤੇ ਆਧਾਰ ਤੇ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਏਕ ਓਟ ਏਕੋ ਆਧਾਰ, ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਓਟ ਹੋਵੇ, ਇੱਕ ਪ੍ਰਮਾਤਮਾ ਦੇ ਨਾਮ ਦਾ ਸਹਾਰਾ ਹੋਵੇ, ਇਹ ਮੈਨੂੰ ਚਾਹੀਦਾ। ਤੇ ਅਖੀਰਲਾ ਬਚਨ ਕਹਿਣ ਲੱਗੇ, ਨਾਨਕ ਮੰਗੈ ਨਾਮ ਪ੍ਰਭ ਸਾਰ। ਕਹਿਣ ਲੱਗੇ, ਮੈਂ ਤੇਰੇ ਦਰ ਤੋਂ ਇੱਕ ਮੰਗ ਮੰਗਦਾ, ਨਾਮ ਪ੍ਰਭ ਸਾਰ, ਨਾਮ ਦਾ ਸਾਰ, ਭਾਵ ਪ੍ਰਭੂ ਦਾ ਸ੍ਰੇਸ਼ਟ ਨਾਮ। ਸਾਰ ਦਾ ਮਤਲਬ ਹੈ ਸਭ ਤੋਂ ਉੱਤਮ। ਕਹਿਣ ਲੱਗੇ, ਮੈਨੂੰ ਸਭ ਤੋਂ ਵੱਡਾ, ਸਭ ਤੋਂ ਉੱਤਮ ਤੇਰਾ ਨਾਮ ਚਾਹੀਦਾ ਹੈ, ਮੇਰੇ ਤੇ ਕਿਰਪਾ ਕਰ, ਮੈਨੂੰ ਨਾਮ ਦੀ ਦਾਤ ਬਖਸ਼ ਕੇ ਇਸ ਜਨਮ ਨੂੰ ਸਫਲਾ ਬਣਾਉਣ ਵਿੱਚ ਮੇਰੀ ਮਦਦ ਕਰ।